ਤੋ ਹੈਲੋ
ਗਾਇਸ, ਹੋਰ ਕੀ ਹਾਲ ਚਾਲ ਸਾਰੇ ਦੇ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਅੱਜ ਅਸੀਂ ਭਾਜੀ ਅੰਮ੍ਰਿਤਪਾਲ ਸਿੰਘ ਜੀ ਦੇ ਵਰਲਡ ਟੂਰ ਕਰ ਰਹੇ ਨੇ ਜੋ ਸਾਈਕਲ ਤੇ, ਤੇ ਇਸ ਟਾਈਮ ਉਹ ਸਾਊਥ ਅਫਰੀਕਾ ਦੇ ਵਿੱਚ ਨੇ। ਤੇ ਇਹ ਪੰਜਾਬੀ ਜਿਹੜੇ ਆਪਣੇ ਉੱਧਰ ਭਰਾ ਨੇ, ਉਹਨਾਂ ਦੇ ਸ- ਖੇਤੀਬਾੜੀ ਬਾਰੇ ਦੱਸਣਗੇ ਤੇ ਅਸੀਂ ਵੀ ਚੱਲਦੇ ਹਾਂ ਤੇ ਦੇਖਦੇ ਹਾਂ। ਚਲੋ ਸਟਾਰਟ ਕਰਦੇ ਹਾਂ।
ਆਪਾਂ ਪਿਛਲੇ ਸਾਰੇ ਦੇਸ਼ਾਂ 'ਚ ਖੇਤੀ ਹੁੰਦੀ ਦੇਖੀ ਆ ਤੇ ਬੋਤਸਵਾਨਾ 'ਚ ਖੇਤੀ ਬਹੁਤੀ ਨਹੀਂ ਹੁੰਦੀ, ਖੇਤੀ ਤੇ ਛੋਟੇ ਪੱਧਰ ਤੇ ਹੁੰਦੀ ਆ। ਪਾਂਡਾ ਮਟਿੰਗਾ ਨਾਂ ਦੀ ਇੱਕ ਜਗ੍ਹਾ ਆਪਾਂ ਪਿਛਲੇ ਦਿਨਾਂ 'ਚ ਦੇਖੀ ਸੀ ਸਾਈਕਲ ਤੇ, ਜਿੱਥੇ ਖੇਤੀ ਦੇ ਅਹ, ਵੱਡੇ ਫਾਰਮ ਆਪਾਂ ਦੇਖੇ ਸੀ। ਉਦੋਂ ਬਿਨਾ ਧਰਤੀ ਹੇਠਲਾ ਪਾਣੀ ਇੱਥੇ ਕੋਈ ਬਹੁਤਾ ਵਧੀਆ ਨਹੀਂ ਜਾਂ ਮਾਰੂਥਲ ਆ ਸਾਰਾ ਬੋਤਸਵਾਨਾ। ਤਾਂ ਕਰਕੇ ਆਪਾਂ ਜਿਹੜੀ ਥਾਂ ਤੇ ਖੜੇ ਆ, ਆਪਣੇ ਪੰਜਾਬੀ ਭਰਾਵਾਂ ਦਾ ਇੱਕ ਬਣਿਆ ਹੋਇਆ ਖੇਤ ਆ ਇਹ। ਇੱਥੇ ਕੀ ਕੀ ਖੇਤੀ ਕਰਦੇ ਆ, ਕਿੰਨੀ ਕੁ ਹੁੰਦੀ ਆ, ਉਹ ਸਾਰੀ ਜਾਣਕਾਰੀ ਆਪਾਂ ਇਕੱਠੇ ਇਕੱਠੀ ਕਰਦੇ ਆ। ਤੁਸੀਂ ਜੁੜੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ। ਆਪਾਂ ਗੁਰਦੁਆਰਾ ਸਾਹਿਬ ਚ ਮਿਲੇ ਸੀ ਬਾਈ ਕੱਲ, ਹਨਾ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰੀ ਖੇਤੀਬਾੜੀ ਕਰਦੇ ਨੇ।
ਜਿਹੜੇ ਮਿੱਤਰ ਬੇਲੀ ਵੀਡੀਓ ਦੇਖ ਰਹੇ ਆ, ਮੈਂ ਇੱਕ ਗੱਲ ਪਹਿਲਾਂ ਦੱਸਦਾ ਕਿ ਮੇਰੇ ਮਾਈਕ ਖਰਾਬ ਹੋਏ ਹੋਏ ਨੇ, ਤਾਂ ਕਰਕੇ ਹੋ ਸਕਦਾ ਆਵਾਜ਼ ਘੱਟ ਰਿਕਾਰਡ ਹੋਵੇ ਤੇ ਆਵਾਜ਼ ਟੀਵੀ ਦੀ ਚੱਕ ਲਿਓ। ਵੈਸੇ ਕੋਸ਼ਿਸ਼ ਕਰਾਂਗੇ ਵੀ ਉੱਚੀ ਬੋਲੀਏ ਤੇ ਸਾਰੀ ਗੱਲਬਾਤ ਆਪਾਂ ਅਹ, ਦੱਸੀਏ। ਤੇ ਇਧਰਲੇ ਪਾਸੇ ਕੋਈ ਸਬਜ਼ੀਆਂ ਬੀਜੀਆਂ ਹੋਈਆਂ ਨੇ, ਕੋਈ ਮਕਾਨ ਬਣੇ ਹੋਏ ਆ ਜਿਨ੍ਹਾਂ ਦੇ ਖੇਤੀਬਾੜੀ ਤੇ ਕੁਝ ਸੰਦ ਖੜੇ ਆ। ਆ ਰਾਜਵਿੰਦਰ ਬਾਈ, ਇੱਥੇ ਖੇਤੀ ਤੁਸੀਂ ਕਿੰਨੇ ਕੁ ਥਾਂ 'ਚ ਕਰਦੇ ਹੋ?
ਇਹ ਸਾਡੇ ਕੋਲ ਹੈਗਾ ਜੀ, ਵੈਸੇ ਤਾਂ ਪੰਜ ਹੈਕਟਰ ਹੈ ਤੇ ਪਰ ਅਸੀਂ ਥੋੜੇ ਥਾਂ 'ਚ ਹੀ ਕਰਦੇ ਹੈਗੇ। ਕੁਛ ਹੈਗੇ ਆ, ਆਪਣੇ ਬਾਗ ਵਗੈਰਾ ਲਾਇਆ, ਕੈਕਟਸ ਦੇ ਬੂਟੇ ਲੱਗੇ, ਤੁਸੀਂ ਦੇਖ ਸਕਦੇ ਹੋ ਆਹ ਲੱਗੇ।
ਕੋਈ ਸਬਜ਼ੀ ਲਾਈ ਹੋਈ ਆ।
ਤੇ ਕੁਛ ਆ ਸਬਜ਼ੀ ਕਰੇਲੇ ਵਗੈਰਾ ਬੀਜੇ ਹੋਏ ਨੇ। ਇੱਧਰ ਆਪਣਾ ਸ਼ੇਡ ਬਣਾਇਆ ਵਾ ਤੇ ਸ਼ੇਡ ਦੇ ਵਿੱਚ ਆਪਾਂ ਲੈਟਸ ਵਗੈਰਾ ਜਾਂ ਆਪਣੇ ਇੱਕ ਉਹ ਹੋਰ ਬੰਦ ਗੋਭੀ ਵਗੈਰਾ ਇਹਦਾ ਵਗੈਰਾ ਕੁਛ ਬੀਜਦੇ ਨੇ। ਮਿਰਚਾਂ ਹੈਗੀਆਂ ਨੇਗੀਆਂ, ਕੁਛ ਬੀਜੀਆਂ ਵੀ ਨੇਗੀਆਂ।
ਬੰਦ ਗੋਭੀ
ਪਰ ਥੋੜੇ ਜਿਹੀ ਜਗ੍ਹਾ ਤੇ ਕਰਦੇ ਆਂਗੇ, ਬੰਦਿਆਂ ਦੀ ਘਾਟ ਆ ਥੋੜੀ ਜਿਹੀ। ਆਪਣੇ ਬੰਦੇ ਹੋਣ ਤਾਂ ਚੰਗੀ ਗੱਲ ਆ। ਉੱਪਰ ਇਹ ਮੱਕੀ ਬੀਜੀ ਆ ਥੋੜੀ ਜਿਹੀ ਅਸੀਂ ਤੇ
ਇੱਕ ਤਾਂ ਬੰਦਿਆਂ ਦੀ ਘਾਟ ਹੈ ਤੇ ਦੂਜਾ ਪਾਣੀ ਦੀ ਵੀ ਸਮੱਸਿਆ।
ਪਾਣੀ ਦੀ ਬਹੁਤ ਵੱਡੀ ਸਮੱਸਿਆ। ਸਾਡੇ ਕੋਲ ਦੋ ਬੋਰ ਹੋਲ ਨੇ, ਪਰ ਉਹ ਪਾਣੀ ਜਿਵੇਂ ਆਪਣੇ ਨਲਕੇ ਦਾ ਪਾਣੀ ਹੁੰਦਾ, ਇੰਨਾ ਕੁ ਪਾਣੀ ਆਉਂਦਾ। ਉਹ ਵੱਡੇ ਟੈਂਕ ਬਣਾਏ ਹੋਏ ਨੇ ਸਾਡੇ ਵੀ ਜੇ ਉਹਨਾਂ ਦੇ ਵਿੱਚ ਸਟੋਰ ਹੋ ਜਾਓ, ਦੇਖ ਸਕਦੇ ਹੋ ਤੁਸੀਂ ਉਹ
ਪਾਣੀ ਦੀ ਘਾਟ ਹੈ।
ਅੱਛਾ, ਪਹਿਲਾਂ ਉਹ ਟੈਂਕ ਦੇ ਉੱਤੇ ਪਿੱਛੇ ਸਟੋਰ ਕਰਦੇ ਆ, ਫਿਰ ਅੱਗੇ ਸਪਲਾਈ ਕਰਦੇ ਆ। ਪਾਣੀ ਦੀ ਘਾਟ ਘੱਟ।
ਥੋੜਾ ਥੋੜਾ ਹੋਈ ਜਾਂਦਾ, ਉਹਨਾਂ ਕੁ ਅਸੀਂ ਵਰਤੀ ਜਾਂਦੇ ਆ, ਬਾਕੀ ਤਾਂ ਫਿਰ ਰੱਬ ਦੇ ਆਸਰੇ ਮੀਂਹਾਂ ਤੇ ਹੀ ਚੱਲਦਾ ਸਾਰਾ ਕੁਛ।
ਠੀਕ ਹੈ, ਆਜੋ ਸ਼ੈੱਡ ਨੂੰ ਦੇਖਦੇ ਹਾਂ।
ਇਹ ਹੈ ਮੀਂਹ ਦੇ ਉੱਤੇ ਹੀ ਹੈ, ਮੌਸਮੀ ਫਸਲ ਕਰਦੇ ਹੀ ਕਰਦੇ ਆ।
ਜਦ ਮੀਂਹ ਪੈਂਦਾ ਹੋਣਾ ਤਦ ਕੁਛ।
ਇਧਰਲੇ ਪਾਸੇ ਕੁਛ ਸਬਜ਼ੀ ਭਾਜੀ ਇਹਦੇ ਚ ਬੀਜੀ ਹੋਈ ਆ।
ਮੌਸਮੀ ਬਾਰਿਸ਼ ਦਾ।
ਤੇ ਆ ਸੈਨੀਟਾਈਜ਼ ਕਰਨ ਵਾਸਤੇ ਆ, ਤੇ ਸੈਨੀਟਾਈਜ਼ ਮੁੰਡਿਆਂ ਨੇ ਨਹੀਂ ਕੀਤਾ, ਉਹ ਵੀ ਟੱਪ ਕੇ ਹੁਣ ਆਪਾਂ ਵੀ ਟੱਪ ਜਾਈਏ।
ਅੱਛਾ, ਆ ਕੀ ਬੀਜਾ?
ਇਹ ਹੈਗੀ ਆ ਬੰਦ ਗੋਭੀ।
ਬੰਦ ਗੋਭੀ।
ਬੰਦ ਗੋਭੀ, ਠੀਕ ਹੈ ਜੀ।
ਬੰਦ ਗੋਭੀ ਹੈ।
ਡ੍ਰਿਪਿੰਗ ਸਿਸਟਮ ਨਾਲ ਪਾਣੀ ਦਿੰਦੇ ਹੋ ਇਹਨੂੰ?
ਹਾਂਜੀ, ਇਹ ਸਾਰੀ ਆ ਡ੍ਰਿਪਿੰਗ ਸਿਸਟਮ ਬਾਹਰਲੇ ਪਾਸੇ ਵੀ ਬਣਾਇਆ ਵਾ ਆਪਣਾ, ਰਾਈਟ ਦੇ ਅੰਦਰ।
ਠੀਕ ਹੈ।
ਅੱਛਾ, ਇਹ ਸ਼ੈੱਡ ਥੱਲੇ ਨਾ।
ਤੇ ਪਿਛਲੇ ਸਾਲ ਅਸੀਂ ਟਮਾਟੋ ਬੀਜੇ ਸੀਗੇ, ਟਮਾਟਰ ਬਹੁਤ ਹੋਏ ਸੀਗੇ, ਬਹੁਤ ਹੋਏ ਸੀ ਟਮਾਟਰ।
ਠੀਕ ਹੈ।
ਐਤਕੀ ਅੰਦਰ ਬੀਜਤੀ, ਹੁਣ ਬਾਹਰ ਵੀ ਬੀਜਾਂਗੇ ਇਹਨੂੰ ਇਸ ਤੋਂ ਬਾਅਦ।
ਠੀਕ ਹੈ ਬਾਈ। ਕਹਿਣ ਦਾ ਭਾਵ ਵੀ ਜਿਹੜੀ
ਧੁੱਪ ਬਹੁਤ ਪੈਂਦੀ ਹੈ ਜੇ, ਧੁੱਪ ਧੁੱਪ ਜ਼ਿਆਦਾ ਹੋਣ ਦੇ ਕਰਕੇ ਬੂਟੇ ਮੱਚ ਜਾਂਦੇ ਨੇ ਇੱਥੇ, ਪਾਣੀ ਦੀ ਘਾਟ ਹੋਣ ਕਰਕੇ,
ਅੱਛਾ ਅੱਛਾ।
ਜੀ।
ਕਿਉਂਕਿ ਜੀ ਇਹਨਾਂ ਚੀਜ਼ਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ।
ਧੁੱਪ ਜ਼ਿਆਦਾ ਹੁੰਦੀ ਹੈ ਨਾ।
ਸਹੀ।
ਹਮ।
ਹੂੰ।
ਤੇ ਇੱਥੇ ਤੁਸੀਂ ਕਿੰਨੇ ਮੁਲਾਜ਼ਮ ਰੱਖੇ ਜਿਹੜੇ ਕੰਮ ਕਰਦੇ ਆ?
ਤਾਂ ਹੀ ਸ਼ੈੱਡ should ਰੱਖਿਆ ਇਹਨਾਂ ਨੇ।
ਹੈਗੇ ਨੇ ਪੰਜ ਪੰਜ ਜਾਂ ਛੇ ਜਾਣੇ ਨੇ ਕਾਲੇ।
ਹਮ, ਉਹਦੇ ਕਰਕੇ ਪਾਣੀ ਦੀ ਘਾਟ ਹੁੰਦੀ ਹੈ।
ਠੀਕ ਹੈ।
ਇੱਕ ਉਹਨਾਂ ਦਾ ਹੈੱਡ ਹੈ ਜਿਹੜਾ ਮੈਨੇਜਰ ਹੈ, ਤੇ ਤਿੰਨ ਚਾਰ ਚਾਰ ਉਹਨਾਂ ਦੇ ਬੰਦੇ ਹੈਗੇ ਨੇ, ਪੰਜ ਜਿਹੜੇ ਲੇਬਰ ਵਾਲੇ ਨੇ, ਉਹਨਾਂ ਤੋਂ ਕੰਮ ਕਰਵਾਉਂਦਾ,
ਅੱਛਾ।
ਠੀਕ ਹੈ ਬਾਈ।
ਗੁੱਡ ਗਡਾਈ ਦਾ ਤੇ ਐਰਾ ਵਗੈਰਾ ਸਾਰਾ ਕੁਛ।
ਇੱਧਰ ਮਿਰਚਾਂ ਤੇ ਗੋਭੀ, ਇਹੋ ਜਿਹੀਆਂ ਸਬਜ਼ੀਆਂ ਬੀਜੀਆਂ ਹੋਈਆਂ ਨੇ।
ਹਾਂ, ਕੁਛ ਮਿਰਚਾਂ ਬੀਜੀਆਂ। ਹਾਂ, ਹੁਣ ਅਸੀਂ ਕੋਈ ਜਗ੍ਹਾ ਬਣਾ ਰਹੇ ਹਾਂ ਉਧਰ ਬਾਹਰਲੇ ਪਾਸੇ, ਉੱਥੇ ਆਪਣੇ ਬੀਜਾਂਗੇ ਸਰੋਂ ਵੀ ਵਗੈਰਾ ਤੇ ਅਹ, ਮੂਲੀਆਂ ਵਗੈਰਾ, ਜਿਹੜੀਆਂ ਵੀ ਆਪਣੀਆਂ ਸਿਆਲਾਂ ਦੀਆਂ ਆਉਂਦੀਆਂ ਸਬਜ਼ੀਆਂ,
ਗੋਭੀ ਤੇ ਮਿਰਚਾਂ।
ਠੀਕ ਹੈ।
ਉਹ ਸਾਰੀਆਂ ਬੀਜਾਂਗੇ।
ਚਲੋ ਫਿਰ ਉਧਰ ਦਾ ਮ- ਮੇਲਾ ਦੇਖਦੇ ਹਾਂ ਆਪਾਂ। ਤੇ ਜਦੋਂ ਖੇਤੀ ਦੀ ਗੱਲ ਆਉਂਦੀ ਤੇ ਖੇਤੀ ਦੇ ਸੰਦਾਂ ਦੀ ਵੀ। ਆਹ ਇੱਧਰ ਟਰੈਕਟਰ ਰੱਖਿਆ ਹੋਇਆ ਇੱਕ ਮਹਿੰਦਰਾ ਅੱਠ ਹਜ਼ਾਰ ਵੀਹ ਫੋਰ ਵੀਲ ਡਰਾਈਵ, ਤੇ ਆਹ ਇੱਕ ਚਾਈਨੀਜ਼ ਘੜੂਕਾ ਖੜਾ ਹੈ।
ਕਿੰਨਾ ਵੱਡਾ ਟਰੈਕਟਰ ਹੈ ਨਾ।
ਚਾਈਨਾ ਵਾਲੇ ਕੋਈ ਵੀ ਚੀਜ਼ ਬਣਾਉਣ, ਆਪਦੀ ਬੋਲੀ ਉਹਦੇ ਉੱਤੇ ਜ਼ਰੂਰ ਲਿਖਦੇ ਨੇ। ਹੋਰ ਵੀ ਸੰਦ ਖੜੇ ਉਧਰ ਬਾਈ, ਉਹ ਪਏ ਹਲ, ਜੰਤਰੇ
ਹਾਂ, ਉਹ ਹਲ ਪਏ ਨੇ, ਆਪਣਾ ਕਰਾਹ ਪਿਆ।
ਖਰਾਬ ਆ।
ਹਾਂ,
ਠੀਕ ਹੈ। ਤੇ ਜਿੰਨੀ ਕੁ ਤੁਸੀਂ ਸਬਜ਼ੀ ਬੀਜੀ ਹੋਈ ਆ, ਸਪਰੇਅ ਸਪਰੂ ਕਰਨ ਦੀ ਲੋੜ ਤਾਂ ਪੈਂਦੀ ਹੋਣੀ ਆ?
ਪੈਂਦੀ ਹੈ, ਪੈਂਦੀ ਹੈ, ਪੈਂਦੀ ਹੈ, ਜ਼ਰੂਰ ਪੈਂਦੀ ਹੈ।
ਹਮ।
ਸਪਰੇਅ ਕਰਦੇ ਆ ਕਾਲੇ, ਸਪੈਸ਼ਲ ਸਪਰੇਅ ਹੁੰਦੀ ਹੈ ਇਹਨਾਂ ਵਾਸਤੇ, ਸਪਰੇਅ ਕਰਦੇ ਆ, ਪੁੱਟਦੇ ਆ ਅੰਦਰੋਂ ਸਾਰਾ ਕੁਝ, ਸਾਫ ਸਫਾਈ ਰੱਖੀ ਦੀ ਹੈ ਤਾਂ ਪੂਰੀ।
ਠੀਕ। ਹੂੰ। ਤੇ ਹੈਗੀ ਇਹ ਅਹ, ਇਹਦੇ 'ਚ ਤੁਸੀਂ ਡ੍ਰਿਪਿੰਗ ਸਿਸਟਮ ਲਾਇਆ ਜਿਹੜਾ, ਬਾਹਰ ਤਾਂ ਨਹੀਂ?
ਜੀ ਹਾਂ,
ਬਾਹਰ ਤਾਂ ਮੀਂਹ ਤੇ ਆ।
ਬਾਹਰ ਮੀਂਹ ਤੇ ਸਾਰਾ। ਉਹ ਬਾਹਰਲੇ ਪਾਸੇ ਡ੍ਰਿਪਿੰਗ ਸਿਸਟਮ ਹੈਗਾ ਤੇ ਪਰਲੇ ਪਾਸੇ ਹੈਗਾ ਜਿੱਥੋਂ
ਮੀਂਹ ਪੈ ਗਿਆ
ਪਰਲੇ ਪਾਸੇ ਮੱਕੀ ਮੁੱਕੀ ਬੀਜਦੇ ਨੇ
ਮੱਕੀ ਬੀਜੀ ਵੀ ਹੈ ਨਾ,
ਜੀ।
ਹਨਾ।
ਹਮ।
ਉੱਥੇ ਡ੍ਰਿਪਿੰਗ ਸਿਸਟਮ ਹੈਗਾ ਸਾਰਾ। ਆਹ
ਤੁਸੀਂ ਦੱਸਿਆ
ਇੱਧਰ ਆ ਭਾਜੀ ਹੁਣ ਕੇਲੇ ਵਾਲੇ ਬੀਜਦੇ।
ਜਿੱਥੇ ਬੂਟੇ ਲਾਏ ਹੋਏ, ਇੱਥੇ ਡ੍ਰਿਪਿੰਗ ਸਿਸਟਮ ਹੈ ਸਾਰਾ।
ਹਮ।
ਦ- ਦੋ ਬੋਰ ਹੋਲ ਕੀਤੇ ਆ ਤੁਸੀਂ?
ਹਾਂ, ਦੋ ਬੋਰਵੈਲ ਕਰੇ ਨੇ, ਇੱਕ ਉਧਰ ਹੈ, ਇੱਕ ਉਹ ਪਿੱਛੇ ਬਾਹਰਲੇ ਪਾਸੇ।
ਦੋ ਬੋਰਵੈਲ ਕੀਤੇ ਇਹਨਾਂ ਨੇ।
ਤੇ ਬੋਰ ਹੋਲ ਦਾ ਪਾਣੀ ਦੇਖ ਸਕਦੇ ਆਪਾਂ ਕਿੰਨਾ ਕਾ ਚੱਲਦਾ ਹੁਣ ਉਹ?
ਉਹ I don't know, ਮੈਂ ਪੁੱਛ ਲੈਣਾ ਉਹਨੂੰ ਆਪਣੇ ਕਾਲੇ।
ਜੇ ਲਾਈਟ ਹੈਗੀ ਤਾਂ ਉਹ ਵੇਖੀਏ ਸਹੀ ਕਿੰਨਾ ਕੁ ਧਾਰ ਮਾਰਦਾ।
ਆਹ ਚਲਾ ਲੈਂਦੇ ਆ, ਚਲਾ ਲੈਂਦੇ ਆ ਵੀ ਕਿੰਨੀ ਕੁ ਧਾਰ ਮਾਰਦਾ। ਥੋੜੀ ਜਿਹੀ ਨਲਕੇ ਕਿਤੇ ਨਹੀਂ ਮਾਰਦਾ, ਫਿਰ ਵੀ ਆਪਾਂ ਦੇਖ ਲੈਂਦੇ ਆ।
ਹਾਂ,
ਥੋੜਾ ਪਾਣੀ ਆਉਂਦਾ ਨਾ ਧਰਤੀ ਹੇਠਾਂ ਵੀ
ਉਹ ਇੱਥੇ ਸੱਪ ਵੀ ਆ, ਬੜਾ ਬਚ ਕੇ
ਹਮ।
ਪਾਣੀ ਖਤਮ ਹੋ ਜਾਂਦਾ ਹੈ, ਲਾਉਣਾ
ਰਹੋ।
ਸੱਪਾਂ ਤੋਂ ਬਚ ਕੇ।
ਪੈਂਦਾ।
ਬਾਈ, ਤੁਹਾਡਾ ਪਿੰਡ ਕਿਹੜਾ ਦੱਸਿਆ?
ਰਸੂਲਪੁਰ ਜੀ,
ਰਸੂਲਪੁਰ, ਜ਼ਿਲ੍ਹਾ?
ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ।
ਧੁੱਪ ਨਾਲ ਹੀ ਸੁੱਕ ਜਾਂਦਾ ਪਾਣੀ।
ਮੱਲਾ।
ਓਕੇ।
ਹੁਣ ਤਾਂ ਮੀਂਹ ਦਾ ਮੌਸਮ ਬਣਿਆ
ਗੁਰਦੁਆਰਾ ਮਹਿਤੇਆਣਾ ਸਾਹਿਬ
ਮਹਿਤੇਆਣਾ ਸਾਹਿਬ ਦੇ ਕੋਲੇ ਆ।
ਸੋਹਣਾ ਹਨਾ।
ਹਾਂ ਹਾਂ।
ਬਾਈ ਹੁਣਾਂ ਨਾਲ ਮੈਂ ਗੱਲਾਂ ਕੀਤੀਆਂ। ਤੁਸੀਂ ਅਹ, ਓਮਾਨ ਵੀ ਰਹੇ ਹੋ,
ਹਾਂਜੀ, ਓਮਾਨ ਵੀ ਰਿਹਾ ਮੈਂ, ਅਬੂ ਧਾਬੀ ਵੀ ਰਿਹਾ ਵਾ ਜੀ।
ਯੂਏਈ ਵੀ ਰਹੇ ਹੋ, ਅਬੂ ਧਾਬੀ ਵੀ ਰਹੇ ਹੋ, ਤੇ ਹੁਣ ਤੁਸੀਂ ਇੱਥੇ ਹੋ।
ਹਾਂਜੀ। ਹੁਣ ਇੱਥੇ ਆਏ। ਪਹਿਲਾਂ ਵੀ ਮੈਂ ਤੇਰਾਂ ਚੌਦਾਂ ਸਾਲ ਪਹਿਲਾਂ ਇਸੇ ਕੰਪਨੀ 'ਚ ਪਹਿਲਾਂ ਵੀ ਕੰਮ ਕਰ ਗਿਆ ਸੀ, ਫਿਰ ਇਹਨਾਂ ਨੇ ਮੈਨੂੰ ਕੰਪਨੀ ਨੇ ਦੁਬਾਰਾ ਬੁਲਾਇਆ ਵਾ ਜੀ।
ਸਾਰਾ ਕੁਛ
ਅੱਛਾ ਅੱਛਾ।
ਠੀਕ ਹੈ। ਤੁਸੀਂ ਕੀ ਕੰਮ ਕਰਦੇ ਹੋ ਵੱਡੇ ਵੀਰ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ, ਕੰਸਟਰਕਸ਼ਨ ਦਾ ਕੰਮ ਸਾਰਾ।
ਰਾਜ ਮਿਸਤਰੀ ਦਾ ਕੰਮ ਕਰਦੇ ਹੋ ਤੁਸੀਂ?
ਸਾਰਾ ਕੰਸਟਰਕਸ਼ਨ ਦਾ ਜਿੰਨਾ ਕੰਮ ਹੈ ਕੰਪਨੀ ਦਾ, ਸਾਰਾ ਮੈਂ ਹੈਂਡਲ ਕਰਦਾ।
ਠੀਕ ਹੈ ਬਾਈ, ਠੀਕ।
ਠੀਕ ਹੈ ਠੀਕ ਹੈ।
ਤੁਸੀਂ ਹੱਥੀਂ ਕਰਦੇ ਜਾਂ ਸੁਪਰਵਿਜ਼ਨ ਕਰਦੇ ਹੋ?
ਨਹੀਂ, ਸੁਪਰਵਿਜ਼ਨ ਕਰਦਾ।
ਤੁਸੀਂ ਅੱਗੇ ਬੰਦੇ ਰੱਖੇ ਹੋਏ ਨੇ ਜਿੰਨ
ਬੰਦੇ ਹੈਗੇ ਸਾਡੇ ਕੋਲ ਕੰਟੈਕਟ ਤੇ ਵੀ ਹੁੰਦੇ ਬੰਦੇ, ਉਹ ਸਾਡੀ ਕੰਪਨੀ ਦੇ ਬੰਦੇ ਆ।
ਸਹੀ ਹੈ ਨੌਲੇਜ ਕਰਨਾ ਪੈਣਾ ਨਾ। ਰਾਜ ਮਿਸਤਰੀ ਕਰਦਾ।
ਉੱਤੇ ਟਾਇਲ ਲੱਗੀ ਜਾਂਦੀ ਆ, ਵਿੱਚ ਐਲੂਮੀਨੀਅਮ ਦਾ ਕੰਮ ਵੀ ਚੱਲ ਰਿਹਾ ਵਾ।
ਤੁਸੀਂ ਦੇਖ ਰੇਖ ਕਰਦੇ ਹੋ ਸਾਰੇ ਕਾਸੇ?
ਹਾਂ, ਮੈਂ ਦੇਖ ਰੇਖ ਕਰ ਰਿਹਾ ਸਾਰੇ ਕੰਮ।
ਕੋਈ ਠੇਕੇਦਾਰੀ ਤੇ ਇੱਕ ਤਰ੍ਹਾਂ ਦਾ ਠੇਕੇਦਾਰ।
ਠੀਕ ਆ ਬਾਈ, ਠੀਕ ਹੈ। ਤੁਹਾਡਾ ਨਾਂ ਕੀ ਦੱਸਿਆ ਸੀ?
ਧਿਆਨ ਰੱਖਣਾ ਵੀ ਵੀ ਕਿਵੇਂ ਕਰ ਰਹੇ, ਕਿਵੇਂ ਨਹੀਂ ਕਰ ਰਹੇ ਵੀ ਬੰਦੇ।
ਹਾਂ, ਪੂਰੀ
ਗੁਰਚਰਨ ਸਿੰਘ।
ਹਾਂਜੀ।
ਨੌਲੇਜ।
ਵਾਹ, ਬਹੁਤ ਭਾਰਾ ਨਾਂ।
ਹਾਂਜੀ।
ਪਰ ਕੰਪਨੀ ਥਰੂ ਹੈ ਇਹ।
ਹਮ।
ਉਧਰਲੇ ਪਾਸੇ ਬੰਦ ਗੋਭੀ ਤੇ ਹੋਰ ਸਬਜ਼ੀਆਂ ਬੀਜੀਆਂ ਹੋਈਆਂ ਨੇ,
ਇਹ ਤੋਰੀ
ਇਹ
ਜਿਹੜਾ ਹੁਣ ਇੱਥੇ ਸਿਆਲ ਦਾ
ਵਗੈਰਾ।
ਤੋਰੀ ਲੱਗਦੀ ਹੈ ਨਾ।
ਹਾਂ।
ਚੜ੍ਹਾਅ ਹੋ ਰਿਹਾ, ਤੇ ਵਿੱਚ ਕਰੇਲੇ ਵੀ ਆ, ਗਰਮੀਆਂ ਵਾਲੀਆਂ ਵੀ ਚੱਲੀ ਜਾਂਦੀਆਂ ਨੇ।
ਤੋਰੀ ਕਰੇਲੇ। ਹਾਂ, ਬੰਦੇ ਨੇ ਸਹੀ
ਹਾਂ, ਮੀਂਹ ਦੇਖ ਕੇ
ਤੇ
ਦੇਖ
ਹੀ ਚੱਲ ਲਿਆ।
ਬੋਤਸਵਾਨਾ 'ਚ ਜਿਹੜੀ ਠੰਡ ਪੈਂਦੀ ਆ, ਕੋਈ ਬਹੁਤੀ ਠੰਡ ਨਹੀਂ ਪੈਂਦੀ ਪੰਜਾਬ ਵਾਂਗੂ, ਤੇ ਗਰਮੀ ਵੀ ਬਹੁਤੀ ਜ਼ਿਆਦਾ ਨਹੀਂ ਪੈਂਦੀ,
ਲਓ, ਉਹ ਦੇਖ ਕੇ ਹੀ ਕਰ ਲਿਆ ਵੀ ਹਾਂ ਸਹੀ ਹੈ। ਕਰੇਲੇ ਦੀ ਵੇਲ ਤਾਂ ਅਸੀਂ ਵੀ ਬੀਜੀ ਸੀ ਹਨਾ।
ਹਾਂ,
ਗਰਮੀ ਵੀ ਹਿਸਾਬ ਸਿਰ ਦੀ ਹੁੰਦੀ ਆ। ਜਿੰਨਾ ਤਪਾਟ ਆਪਣੇ ਵਰਦਾ ਦਾ, ਜਿੰਨਾ
ਕਰੇਲੇ ਵੀ ਵਧੀਆ ਵਧੀਆ ਹੈਗੇ ਉੱਥੇ।
ਹਾਂ,
ਪਾਲਾ ਆਪਣੇ ਡਿੱਗਦਾ ਨਾ, ਉਹ ਚੀਜ਼ ਨਹੀਂ ਇੱਥੇ ਹੈਗੀ।
ਪਰ ਛੋਟੇ ਛੋਟੇ ਹੈਗੇ ਆ।
ਛੋਟੇ ਛੋਟੇ ਹਾਂ।
ਅੱਛਾ, ਮੀਂਹ ਪਿਆ ਐਤਕੀ ਹੈ।
ਇੱਕ ਸਾਲ ਤੱਕ ਬਹੁਤ ਮੀਂਹ ਪਿਆ।
ਥੋੜਾ ਹੋਰ ਟਾਈਮ ਪੈਂਦੇ ਵੱਡੇ ਵੀ ਹੋ ਜਾਣਗੇ।
ਠੀਕ ਹੈ ਵੀਰੇ।
ਹੂੰ।
ਹੂੰ, ਜਗ੍ਹਾ ਵੀ ਥੋੜੀ ਸੀ ਨਾ।
ਹਾਂਜੀ, ਤੋੜੇ ਕੋਈ ਕਰੇਲੇ ਵੀਰ? ਲਓ ਲਿਫਾਫੇ ਤਾਂ ਦਿਖਾਓ ਤੁਹਾਡੇ। ਵਾਹ ਜੀ,
ਉਹ ਤੋੜ ਲਏ ਕਰੇਲੇ।
ਹੂੰ।
ਠੀਕ ਹੈ ਜੀ, ਕਰੇਲੇ ਭਰੀ ਫਿਰਦੇ ਹੋ ਲਿਫਾਫੇ। ਦੂਰੋਂ ਮੈਨੂੰ ਲੱਗਾ ਕਿ ਝਾੜ ਕਰੇਲੇ ਆ ਇਹ।
ਹੂੰ।
ਤੇ ਮੈਂ ਇੰਡੀਆ ਤੋਂ ਬੀਜ ਲੈ ਕੇ ਆਇਆ ਸੀ ਇਹਨਾਂ ਦੇ, ਮੈਂ ਇਹਨਾਂ ਤੋਂ ਬਿਜਵਾਏ, ਉਹ ਸਾਲਾ ਫਲੱਡ ਆ ਗਏ ਇੱਥੇ, ਹੋਰ ਹੜ੍ਹ ਆ ਗਏ, ਦੋ ਢਾਈ ਹਫ਼ਤੇ ਮੀਂਹ ਨਹੀਂ ਹਟਿਆ ਪੀਣੋਂ ਪੈਣੋਂ, ਇਹ ਖਰਾਬ ਹੋ ਗਏ ਸਾਰੇ, ਥੱਲੇ ਡਿੱਗ ਪਏ।
ਹਾਂ, ਹੜ੍ਹ ਆ ਗਿਆ। ਹਾਂ।
ਤੇ ਫਿਰ ਪਿਛਲੇ ਹਫ਼ਤੇ ਆਇਆ ਮੈਂ, ਪਿਛਲੇ ਤੋਂ ਪਿਛਲੇ ਹਫ਼ਤੇ ਇਹਨਾਂ ਨੂੰ ਕਿਹਾ ਕਾਲਿਆਂ ਨੂੰ, ਆਓ ਇਹਨਾਂ ਨੂੰ ਚੱਕ ਕੇ ਨਾ ਉੱਤੇ ਤਾਰਾਂ ਦੇ ਪਾਓ, ਤਾਰਾਂ ਦੇ ਉੱਤੇ ਪਾਏ ਨੇ,
ਇਹ ਬੜਾ ਨੁਕਸਾਨ ਹੁੰਦਾ, ਹੜ੍ਹ ਆ ਜੇ ਜਾਂ ਫਿਰ
ਹੂੰ।
ਹਵਾ ਇਹਨਾਂ ਦੇ ਵਿੱਚ ਦੀ ਲੰਘਣ ਲੱਗੀ ਤਾਂ ਕਰੇਲੇ।
ਸੁੱਕਾ ਪੈ ਜੇ ਕੁਛ ਵੀ ਹੋ ਜੇ, ਖੇਤੀਬਾੜੀ ਤੇ ਬੜਾ ਇਫੈਕਟ ਪੈਂਦਾ ਹੈ।
ਹੂੰ। ਉਹਨਾਂ ਨੂੰ ਜਦ ਪਾਣੀ ਚਾਹੀਦਾ, ਥੋੜਾ ਪਾਣੀ ਹਨਾ,
Hello Alec, how are you brother?
ਹਾਂ।
ਇੱਕਦਮ ਤੋਂ ਵੀ ਨਹੀਂ, ਧੁੱਪ ਚਾਹੀਦੀ ਹੈ, ਜ਼ਿਆਦਾ ਵੀ ਨਹੀਂ।
You are fine? You work in this farm?
I work in this farm.
Uh, please speak loudly. I want to record you.
Yeah, I'm working in this farm.
ਮੈਂ ਖਿਆਲ ਰੱਖਣਾ।
How long you working uh, here?
Uh, now, now it's been a year and some months.
Some months.
Uh, one year, one year and a month.
One year and some months.
And a month.
Okay, good. How many member in your team who work in this field?
ਡੇਢ ਸਾਲ ਹੋ ਗਏ।
Uh, we are four.
You are four. Okay.
One is off, going to church today.
Okay, brother. You speak very slowly.
Yeah, he went to church.
<laughs> ਆਪਾਂ ਇੱਥੇ ਖੇਤ ਦੇ ਵਿੱਚ ਦੇਖਿਆ ਡ੍ਰਿਪਿੰਗ ਸਿਸਟਮ ਲੱਗਾ ਹੋਇਆ, ਫੁਹਾਰਾ ਵਿਧੀ ਨਾਲ ਪਾਣੀ ਥੋੜਾ ਥੋੜਾ ਇਹਨਾਂ ਸਬਜ਼ੀਆਂ ਨੂੰ ਪੈਂਦਾ।
ਤੇ ਟੈਂਕ 'ਚ ਰੱਖਿਆ ਹੋਣਾ ਨਾ ਪਾਣੀ।
ਤੇ ਇਧਰਲੇ ਪਾਸੇ ਬੋਰ ਕੀਤਾ ਹੋਇਆ, ਆਹ ਮੋਟਰ ਲੱਗੀ ਆ। ਇਹ ਬੋਰ ਕਿੰਨੇ ਕੁ ਫੁੱਟ ਡੂੰਘਾ ਬਾਈ?
ਇਹ ਹੈਗਾ ਸਾਢੇ ਚਾਰ ਸੌ ਮੀਟਰ,
ਸਾਢੇ ਚਾਰ ਸੌ ਮੀਟਰ। ਬਹੁਤ ਡੂੰਘੀ ਡਰਿਲਿੰਗ ਕੀਤੀ ਹੈ ਫਿਰ ਤਾਂ।
ਕਿਉਂਕਿ ਪੱਥਰ ਹੈ ਨਾ, ਪੱਥਰ ਹੋਣ ਦੇ ਬਾਅਦ ਕਰਕੇ ਇੱਥੇ ਪਾਣੀ ਹੈ ਨਹੀਂ, ਪੱਥਰ ਨਹੀਂ ਬਣਦਾ।
ਅੱਛਾ, ਹਾਂ
ਪਰ ਇਹ ਕੀ ਜਿੰਨਾ ਕਿ ਪੱਥਰਾਂ ਦੇ ਵਿੱਚੋਂ ਪੱਥਰਾਂ ਦੇ ਵਿੱਚੋਂ ਪਾਣੀ ਇਕੱਠਾ ਕਰ ਲੈਂਦਾ, ਇਹ ਇੱਕ ਘੰਟਾ ਚੱਲਦਾ, ਰਾਈਟ, ਇੱਕ ਘੰਟੇ ਤੋਂ ਬਾਅਦ ਪਾਣੀ ਬੰਦ ਹੋ ਜਾਂਦਾ, ਰਾਈਟ।
ਜੀ, ਅੱਛਾ,
ਅੱਛਾ, ਆਪਣੇ ਆਪ ਹੀ ਆਟੋਮੈਟਿਕ ਹੁੰਦਾ ਹਨਾ।
ਫਿਰ ਇੱਕ ਘੰਟਾ ਫੇਰ ਰੈਸਟ ਕਰਦਾ, ਫੇਰ ਪਾਣੀ ਇਕੱਠਾ ਹੁੰਦਾ, ਫੇਰ ਪਾਣੀ
ਹਮ।
ਫੇਰ ਚੱਲਦਾ ਹੈ।
ਫੇਰ ਚੱਲਦਾ, ਇਸ ਤਰ੍ਹਾਂ।
ਪਾਣੀ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ।
ਪਾਣੀ ਇਕੱਠਾ ਹੁੰਦਾ ਨਾ ਪੱਥਰਾਂ ਦੇ ਵਿੱਚ ਇੱਕ ਦੇ ਵਿੱਚ।
ਜੇ ਕਈ ਵਾਰੀ ਪਾਣੀ ਨਾ ਹੋਣ ਦੇ ਕਰਕੇ ਵੀ ਤੁਹਾਡੀਆਂ ਮੋਟਰਾਂ ਮੱਚ ਜਾਂਦੀਆਂ ਨਹੀਂ, ਫਿਰ ਉਹਦੀ ਨਵੀਂ ਮੋਟਰ ਲਿਆ ਕੇ ਪਾਉਣੀ ਹੈ, ਇੱਥੇ ਕਾਫੀ ਮਹਿੰਗੀ ਪੈ ਜਾਂਦੀ।
ਹਾਂ, ਸਾਢੇ ਚਾਰ ਸੌ ਮੀਟਰ ਦਾ ਜ਼ਿਆਦਾ ਹੀ ਹੈ ਨਾ, ਖਾਸਾ ਡੂੰਘਾ ਬਾਈ ਕੰਮ ਇਹ।
ਹਮ ਹਮ।
ਤੇ ਆਹ ਬੋਰ ਕੀਤਾ ਹੋਇਆ, ਉਹ ਮੋਟਰ ਚੱਲ, ਮੋਟਰ ਕਿੰਨੇ ਪਾਵਰ ਦੀ ਭਲਾ ਉਹ? ਥ੍ਰੀ ਫੇਸ ਪਾਵਰ ਤਿੰਨ ਕਿਲੋਵਾਟ,
ਤਿੰਨ ਕਿਲੋ ਵਾਟ ਤਿੰਨ ਦੀ ਮੋਟਰ ਹੈ।
ਤਿੰਨ ਦੀ ਮੋਟਰ ਆ। ਤੇ ਇਹ ਪਾਣੀ ਦੀ ਫਿਰ ਧਾਰ ਕਿੰਨੀ ਕੁ ਆ, ਆਪਾਂ ਉਹ ਦੇਖਦੇ ਆਂ।
ਬੰਦ ਹੋ ਗਿਆ ਜੀ।
ਬੰਦ ਹੋ ਗਿਆ, ਮੁੱਕ ਗਿਆ ਪਾਣੀ
ਸਟਾਰਟ
ਕਿ ਲਾਈਟ ਚਲੀ ਗਈ?
ਨਹੀਂ,
ਬੰਦ ਕਰਤਾ।
ਬੰਦ ਕਰਤਾ ਸੀ। ਅੱਛਾ, ਤੁਸੀਂ ਪਾਣੀ ਇਹ 'ਚ ਜਮ੍ਹਾਂ ਕਰ ਲੈਂਦੇ ਹੋ?
ਹਾਂ, ਇਹਦੇ ਜਮਾ ਕਰ ਲੈਂਦੇ ਆ।
ਅੱਛਾ, ਇਹ ਸਾਈਜ਼ ਹਨਾ
ਟੈਂਕ ਉਹ ਹੈ
ਅੱਛਾ, ਦੋ ਵੱਡੇ ਟੈਂਕ ਬਣਾਏ ਆ, ਇਹ 'ਚ ਪਾਣੀ
ਪਾਣੀ ਇਹ ਵੀ ਵਧੀਆ ਗੱਲ ਹੈ ਹਨਾ।
ਉਹ ਉੱਧਰੋਂ ਆਉਂਦਾ, ਉਧਰ ਬੋਰ ਹੋ
ਜਮ੍ਹਾਂ ਕਰਕੇ ਤੇ ਫੇਰ ਉਹ ਅੱਗੇ ਸਪਲਾਈ ਕਰਦੇ।
ਆ ਗਿਆ ਪਾਣੀ ਉੱਪਰ ਚੜ ਗਿਆ।
ਇਹ ਜ਼ਰੂਰੀ ਆ ਨਾ, ਕਿਉਂਕਿ ਉਹ ਬੋਰ ਹੀ ਬੜਾ
ਹਾਂ।
ਦੇਖੇ ਜਾਣ ਝੱਟ ਫਿਰ ਪੂਰੀ ਪੌੜੀ ਕਾਮਯਾਬ ਆ।
ਛੋਟਾ ਜਿਹਾ ਨਾ।
ਨਾਲੇ ਇਹ ਵੀ ਵਧੀਆ ਕਿ ਹਾਂ ਜੇ ਮੀਂਹ ਪਏ ਤਾਂ ਆਪਾਂ ਹਨਾ।
ਹਾਂ, ਇਹ ਸਿੱਧਾ ਹੀ ਜਾਂਦੀ ਹੈ।
ਓਕੇ, ਇਹਨੂੰ ਟੈਂਕੀ ਬਣੀ, ਇਹਨੂੰ ਢੱਕਿਆ ਹੋਇਆ ਉਤੋਂ।
ਅੱਛਾ, ਇਸ ਤਰ੍ਹਾਂ ਜਾਂਦਾ ਹੈ ਪਾਣੀ ਹਲਕਾ ਹਲਕਾ।
ਇੰਨੀ ਕੁ ਧਾਰ ਪੈਂਦੀ ਆ ਪਾਣੀ ਦੀ, ਸਾਢੇ ਚਾਰ ਸੌ ਮੀਟਰ ਤੋਂ ਪਾਣੀ ਆਉਂਦਾ ਤੇ ਇਹ ਪਾਣੀ ਫਿਰ ਅੱਗੇ ਫਸਲਾਂ ਨੂੰ ਲਾਉਣ ਲਈ ਵਰਤਦੇ ਨੇ।
ਹੁਣ ਮੀਂਹ ਆਏਗਾ ਤਾਂ ਮੀਂਹ ਦਾ ਵੀ ਫਾਇਦੇ ਹੋ ਜਾਏਗਾ।
ਜਦੋਂ ਖੇਤਾਂ ਦੀ ਗੱਲ ਆਉਂਦੀ ਹੈ ਤਾਂ ਖੇਤ ਤੇ ਇੱਕ ਤਾਂ ਆਪਾਂ ਕੋਠਾ ਜ਼ਰੂਰ ਪਾਇਆ ਹੁੰਦਾ ਬੈਠਣ ਵਾਸਤੇ,
ਆਹ ਸਿੱਖ ਲਿਆ
ਇਲੈਕਟ੍ਰਿਕ ਵਾਟਰ ਹੁੰਦਾ ਨਾ ਮੀਂਹ ਵਾਲਾ ਤਾਂ।
ਚਾਰ ਮਿੱਤਰ ਬੇਲੀ ਇਕੱਠੇ ਹੋ ਕੇ ਉੱਥੇ ਖਾਣ ਪੀਣ ਦਾ ਮਾਹੌਲ ਬਣਾਉਂਦੇ ਆ।
ਹਾਂ।
ਇੱਥੇ ਵੀ ਜੇ ਖੇਤ ਆ ਤਾਂ ਖੇਤ ਦੇ ਵਿਚਾਲੇ ਆਹ ਬਣਾਇਆ ਹੋਇਆ। ਇਹਨੂੰ ਕੀ ਕਹਿੰਦੇ ਆ ਬਾਈ ਜੀ ਇਸ ਜਗ੍ਹਾ ਨੂੰ ਜਿਹੜੀ ਮੈਂ ਬਣਾਈ ਹੁੰਦੀ ਆ?
ਇਹਨੂੰ ਕਹਿੰਦੇ ਆ ਗਜੀਬੋ।
ਗਜੀਬੋ।
ਹਾਂ, ਜਿਵੇਂ ਆਪਣੇ ਝੌਂਪੜੀ ਕਹਿ ਜਾਂਦੇ ਆ, ਇਹਨੂੰ ਗਜੀਬੋ ਕਹਿੰਦੇ ਆ।
ਹਾਂਜੀ, ਤੇ ਗਜੀਬੋ 'ਚ ਤੁਸੀਂ ਜਦੋਂ ਸਾਰੇ ਜਣੇ ਇਕੱਠੇ ਹੁੰਦੇ ਆ ਵੀਕਐਂਡ ਤੇ ਕਦੇ ਤੇ ਆਪਦਾ ਫੰਕਸ਼ਨ ਕਰ ਲੈਂਦੇ ਆ।
ਹਾਂ, ਫਨ ਕਰਦੇ ਆ ਪੂਰਾ, ਪਾਰਟੀ ਪੂਰਟੀ ਵਗੈਰਾ ਕਰਦੇ ਆ।
ਜੀ,
ਇਹ ਅਕੋਮੋਡੇਟ ਕਰ ਦਿੰਦਾ ਦੋ ਸੌ ਬੰਦਾ, ਦੋ ਸੌ ਬੰਦਾ ਘੱਟ ਤੋਂ ਘੱਟ।
ਠੀਕ ਹੈ।
ਇੱਥੇ ਅਸੀਂ ਕੁਰਸੀਆਂ ਲੈ ਆਉਂਦੇ ਆ, ਬਾਹਰੋਂ ਲੈ ਆਉਂਦੇ ਆ, ਕੁਛ ਆਪਣੇ ਆਪ ਦੀਆਂ ਹੈਗੀਆਂ ਨੇ ਤੇ ਸੋਫੇ ਲੱਗੇ ਹੋਏ ਨੇ ਅੰਦਰ, ਰਾਈਟ, ਤੇ ਵਧੀਆ ਪਾਰਟੀ ਹੋ ਜਾਂਦੀ ਹੈਗੀ ਇਹਦੀ।
ਚਲੋ ਅੱਜ ਫਿਰ ਆਪਾਂ ਗਜ਼ੀਬੋ ਨੂੰ ਗਜ਼ੀਬੋ ਨੂੰ ਥੋੜਾ ਨੇੜਿਓਂ ਦੇਖੀਏ।
ਪੂਰਾ ਖੁੱਲਾ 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 ਮਾਹੌਲ ਹੋ ਜਾਂਦਾ ਇਹਦਾ।
ਕਿੰਨਾ ਸੋਹਣਾ ਬਣਾਇਆ ਹਨਾ।
ਠੀਕ ਹੈ। ਜਿਹੜੇ ਮੈਂ ਲੌਜ ਲੂਜ ਚ ਰਹਿਣਾ ਰੂਨਾ ਬਾਈ, ਉੱਥੇ ਵੀ ਛੱਤਾਂ ਹੀ ਇਹੋ ਜਿਹੀਆਂ ਬਣਾਈਆਂ ਹੁੰਦੀਆਂ।
ਹੂੰ, ਅੱਛਾ ਲੱਗ ਰਿਹਾ ਨਾ।
ਹਾਂ, ਸਾਰੀਆਂ ਇਸੇ ਜਿਹੀਆਂ।
ਖੁੱਲਾ ਡੁੱਲਾ ਹੈ।
ਇਹ ਇਹ ਵਾਟਰਪ੍ਰੂਫ ਹੁੰਦੀ ਆ ਇਹ?
ਵਾਟਰਪ੍ਰੂਫ, ਇਹ 'ਚ ਪਾਣੀ ਨਹੀਂ ਲੱਗਦਾ।
ਇਹਦੇ 'ਚ ਕਾਗਜ਼ ਪਾਇਆ ਹੁੰਦਾ?
ਨਹੀਂ, ਬਸ ਇਹ ਮੋਟਾ ਹੀ ਇੰਨਾ,
ਠੀਕ ਹੈ।
ਇਹ ਮੋਟਾ ਹੀ ਇੰਨਾ, ਇਹਦੇ ਵਿੱਚ ਦੀ ਪਾਣੀ ਨਹੀਂ ਲੱਗਦਾ। ਦੇਖੋ ਇਹ ਥਿਕਨੈਸ ਕਿੰਨੀ।
ਹਵਾ ਦੀ ਆਵਾਜ਼ ਆ ਰਹੀ ਨਾ ਵਿੱਚ। ਹੂੰ।
ਹਾਂ,
ਪਾਣੀ ਨਹੀਂ ਲੱਗਦਾ।
ਠੀਕ ਹੈ ਬਾਈ, ਬਹੁਤ ਸੋਹਣੀ ਬਣੀ ਹੋਈ ਜਗ੍ਹਾ।
ਲਾਈਟਾਂ ਲਾਈਆਂ ਨੇ ਉੱਪਰ।
ਬਹੁਤ ਸੋਹਣੀ ਜਗ੍ਹਾ ਹੈ।
ਹੂੰ, ਅੰਦਰ ਉੱਧਰ ਵੀ ਲਾਏ ਹੋਏ।
ਕੋਈ ਨਿੱਕੀ ਮੋਟੀ ਪਾਰਟੀ ਪੂਰਟੀ ਕਰਨੀ ਹੁੰਦੀ ਤੁਸੀਂ ਆਪਦਾ
ਆਹ ਆਪਣਾ ਬਾਹਰ ਬਣਾਇਆ ਵਾ ਇੱਧਰ ਵਰਤਾਉਣ ਵਾਸਤੇ, ਬਣ ਜਾਂਦੀ ਹੈ।
ਇਧਰਲੇ ਪਾਸੇ ਕੋਈ ਸੋਫੇ ਸੋਫੇ ਡਾਏ ਹੋਏ ਨੇ।
ਚਾਹ ਬਣਾਏ ਨੇ, ਸਪੀਕਰ ਰੱਖਿਆ ਆਪਣਾ, ਅੰਦਰਾਂ ਦੇ ਗੱਦੀਆਂ ਵਗੈਰਾ ਰੱਖੀਆਂ ਨੇ ਅੰਦਰ ਸਾਰੀਆਂ, ਕੁਰਸੀਆਂ ਵਗੈਰਾ ਰੱਖੀਆਂ ਨੇ ਅੰਦਰ,
ਵਾਸ਼ ਬੇਸਿਨ ਵਗੈਰਾ ਸਭ ਕੁਝ ਬਣਾਇਆ ਹੈ ਨਾ। ਇਹ ਕਿਚਨ ਹੈ।
ਹੂੰ।
ਗਾ ਗੱਦੇ ਨੇਗੇ, ਬਾਹਰ ਕੱਢ ਲਈਦੇ ਆ ਫਿਰ ਨਾਲ ਦੀ ਨਾਲ।
ਕਿਚਨ ਤੇ ਬੈੱਡ ਬੁੱਡ ਵੀ ਅੰਦਰ ਰੱਖੇ ਹੋਏ ਆ,
ਠੀਕ ਹੈ ਬਾਈ, ਬਹੁਤ ਸੋਹਣੀ ਜਗ੍ਹਾ, ਬਹੁਤ ਸ਼ਾਨਦਾਰ।
ਗੱਦੇ ਵਗੈਰਾ, ਕੂਲਰ, ਸਾਰਾ ਸਮਾਨ
ਗੱਦੇ ਵਗੈਰਾ ਰੱਖੇ।
ਬਾਈ ਹੁਣਾਂ ਦਾ ਆਪਾਂ ਖੇਤ ਦੇਖਿਆ ਤੇ ਖੇਤ ਦੇ ਵਿੱਚ ਜਿਹੜੇ ਵੀਰ ਆਪਣੇ ਨਾਲ ਨੇ, ਇਹਨਾਂ ਚੋਂ ਕੋਈ ਬਾਈ ਰਾਜ ਮਿਸਤਰੀ ਆ, ਕੋਈ ਡੈਂਟਿੰਗ ਦਾ ਕੰਮ ਜਾਣਦਾ ਤੇ ਕੋਈ ਪੇਂਟਿੰਗ ਦਾ ਕੰਮ ਜਾਣਦਾ।
ਰੱਖਿਆ।
ਜਿਹੜੇ ਬੰਦਿਆਂ ਕੋਲੇ ਕਲਾ ਹੁੰਦੀ ਆ, ਉਹ ਇਹਨਾਂ ਦੇਸ਼ਾਂ 'ਚ ਆ ਕੇ ਆਪਦਾ ਕੰਮ ਕਰਦੇ ਆ।
ਹੂੰ
ਤੇ ਜਿਵੇਂ ਵੀਰ ਹੁਣੀ ਮਿਲੇ ਆ, ਕਿਤੇ ਇਹਨਾਂ ਨੇ ਮਸਕਟ 'ਚ ਕੰਮ ਕੀਤਾ, ਓਮਾਨ 'ਚ, ਕਿਤੇ ਯੂਏਈ 'ਚ, ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਮਿਲਦੀਆਂ। ਜਿਹੜਾ ਬੰਦਾ ਅੱਡੋ ਅੱਡ ਦੇਸ਼ਾਂ 'ਚ ਕੰਮ ਕਰਦਾ, ਤਜਰਬੇ ਇਕੱਠੇ ਕਰਦਾ, ਜਿੱਥੇ ਉਹਨੂੰ ਰੁਜ਼ਗਾਰ ਮਿਲਦਾ ਉੱਥੇ ਹੋ ਜਾਂਦਾ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਪੁੱਛੂੰਗਾ, ਇੱਥੋਂ ਪਰਮਿਟ ਕਿਵੇਂ ਮਿਲਦਾ, ਇਹ ਆਪਾਂ ਬਾਅਦ 'ਚ ਗੱਡੀ 'ਚ ਬਹਿ ਕੇ ਗੱਲਬਾਤ ਕਰਦੇ ਆਂ ਬਾਈ।
ਹੂੰ
ਤੁਸੀਂ ਗੁਰਦੁਆਰਾ ਸਾਹਿਬ ਚੱਲੇ ਹੋ? ਆ ਜਾਓ ਫਿਰ ਸਾਰੇ ਜਾਣੇ ਬਾਈ। ਤੇ ਹੁਣ ਇਹ ਤੋਂ ਬਾਅਦ ਸਭ ਤੋਂ ਖਾਸ ਗੱਲ ਆ ਜਾਂਦੀ ਆਪਣੇ ਮਿੱਤਰਾਂ ਦਾ ਸਵਾਲ ਵੀ ਹੁੰਦਾ ਵੀ ਫਲਾਣੇ ਦੇਸ਼ 'ਚ ਜੇ ਆਪਾਂ ਜਾਣਾ, ਆਪਾਂ ਉੱਥੇ ਕੰਮ ਕਰਨਾ ਚਾਹੁੰਦੇ ਆ ਤਾਂ ਉਹਦਾ ਪਰਮਿਟ ਕਿੱਦਾਂ ਦਾ ਬਣਦਾ, ਖਰਚਾ ਕਿੰਨਾ ਹੁੰਦਾ।
ਹੂੰ
ਜਿਵੇਂ ਬਾਈ ਹੁਣਾਂ ਦੀ ਕੰਪਨੀ ਆ, ਇਹਨਾਂ ਦੀ ਕੰਪਨੀ 'ਚ, ਹਾਂਜੀ, car world, ਇਹਨਾਂ ਦੀ ਕੰਪਨੀ 'ਚ ਜਿਹੜਾ
Car car world metal beating and spray paint.
Denting painting ਤੇ ਇਹੋ ਜਿਹਾ ਕੁਝ ਕੀਤਾ ਜਾਂਦਾ।
Yes.
ਅਹ ਉਹਦੇ 'ਚ ਕੀ ਹੈ, ਜੇ ਕੋਈ ਬੰਦੇ ਨੇ ਆਉਣਾ
ਵਰਕਸ਼ਾਪ ਹੈ।
ਹੂੰ
ਇੱਥੇ, ਉਹਦਾ ਪਰਮਿਟ ਬਣਾਉਣਾ, ਤਾਂ ਉਹਦਾ ਪਰਮਿਟ ਬਣਾਉਣ ਦਾ ਨਿੱਕੇ ਮੋਟੇ ਸਾਰੇ ਖਰਚੇ ਪਾ ਕੇ ਲਗਭਗ ਪੰਜਾਹ ਹਜ਼ਾਰ ਰੁਪਇਆ ਖਰਚਾ ਆਉਂਦਾ। ਉਹਦੇ 'ਚ ਬੰਦਾ ਦੋ ਸਾਲ ਜਾਂ ਤਿੰਨ ਸਾਲ ਦਾ ਉਹਨੂੰ ਪਰਮਿਟ ਮਿਲ ਜਾਂਦਾ।
ਹੂੰ
ਕੀਨੀਆ ਵਰਗੇ ਦੇਸ਼ਾਂ 'ਚ ਪਰਮਿਟ ਬਹੁਤ ਜ਼ਿਆਦਾ ਮਹਿੰਗਾ।
ਹੂੰ।
ਤੇ ਉਦੋਂ ਅਗਲੀ ਗੱਲ ਆਉਂਦੀ ਆ, ਜਿਹੜੇ ਬੰਦੇ ਸਕਿੱਲ ਆ, ਜਿਨ੍ਹਾਂ ਕੋਲੇ ਹੁਨਰ ਹੈਗਾ, ਡੈਂਟਿੰਗ ਪੇਂਟਿੰਗ ਜਾਣਦੇ, ਉਹ ਕਹਿਣਗੇ ਵੀ ਅਸੀਂ ਇੱਥੇ ਆਉਣਾ, ਤਾਂ ਉਹਨ ਉਹਦੇ ਲਈ ਇੱਕ ਆਫਰ ਲੈਟਰ ਚਾਹੀਦੀ ਹੈ। ਜਿਹੜੀ ਕੋਈ ਕੰਪਨੀ ਇੱਥੇ ਕੋਈ ਬੰਦਾ ਕੰਮ ਕਰ ਰਿਹਾ, ਜੇ ਉਹ ਰਿਕੁਆਇਰਮੈਂਟ ਕੱਢਦਾ ਵੀ ਭਾਈ ਆ ਮੈਨੂੰ ਦੋ ਬੰਦੇ ਚਾਹੀਦੇ, ਤਾਂ ਉਹ ਆਫਰ ਲੈਟਰ ਦਊਗਾ, ਉਹਨਾਂ ਦਾ ਪਰਮਿਟ ਬਣੂਗਾ, ਫਿਰ ਉਹ ਇੱਥੇ ਆ ਸਕਦੇ ਨੇ।
ਜ਼ਰੂਰਤ ਹੈ। ਹੂੰ
ਤਾਂ ਸਹੀ ਹੈ ਬਾਈ ਜੀ ਗੱਲ?
ਹਾਂਜੀ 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 ਹਾਂਜੀ।
ਕੋਈ ਹੋਰ ਗੱਲਬਾਤ ਇਹ ਚ ਕਰਨੀ ਹੋਵੇ?
ਜਿਵੇਂ ਸਾਨੂੰ ਹੁੰਦਾ, ਜਿਵੇਂ ਸਾਨੂੰ ਡੈਂਟਰ ਦੀ ਲੋੜ ਹੈ, ਰਾਈਟ, ਤੇ ਅਸੀਂ ਡੈਂਟਰ ਦੀ ਲੋੜ ਪੈਂਦੀ ਵੀ ਰਹਿੰਦੀ ਹੈਗੀ, ਉਹ ਅਸੀਂ ਇੱਕ ਅੱਧਾ ਬੰਦਾ ਦਾ ਪਰਮਿਟ ਵਗੈਰਾ ਬਣਾਈ ਰੱਖਦੇ ਆ।
ਹਾਂਜੀ, ਠੀਕ ਆ
ਉਹ ਐ ਜਿਵੇਂ ਆਪਾਂ ਕਹਿ ਰਹੇ ਹਾਂ ਸਕਿਲਡ ਵਰਕਰ,
ਹੂੰ।
ਜੀ।
ਰਾਈਟ, ਜਿਹਦੇ ਕੋਲੇ ਸਕਿਲਡ ਹੈ, ਰਾਈਟ, ਉਹਨੂੰ ਕੰਮ ਆਉਂਦਾ, ਪੰਜ ਸੱਤ ਸਾਲ ਦਾ ਐਕਸਪੀਰੀਅੰਸ ਹੈਗਾ, ਦਸ ਸਾਲ ਦਾ ਐਕਸਪੀਰੀਅੰਸ ਹੈਗਾ, ਤੇ ਉਹਦੇ ਕੋਲੇ ਸਰਟੀਫਿਕੇਟ ਵਗੈਰਾ, ਜਿਵੇਂ ਆਈਟੀਆਈ ਕਰੀ ਵੀ ਹੈ ਕਿਸੇ ਦੀ ਜਾਂ ਕਿਸੇ ਦਾ ਡਿਪਲੋਮਾ ਕਰਿਆ ਵਾ, ਰਾਈਟ, ਉਸ ਟ੍ਰੇਡ ਦੇ ਵਿੱਚ, ਤੇ ਉਹਨਾਂ ਲਈ ਉਹ ਸੌਖਾ ਹੋ ਜਾਂਦਾ ਤੇ ਨਾਲ ਐਕਸਪੀਰੀਅੰਸ ਲੱਗ ਜਾਂਦਾ ਤੇ ਤੁਸੀਂ ਅਪਲਾਈ ਕਰ ਸਕਦੇ ਹੋ, ਉਹਦੇ ਲਈ ਸੌਖਾ।
ਹਾਂਜੀ
ਐਕਸਪੀਰੀਅੰਸ ਮਿਲ ਜਾਂਦਾ ਇੱਕ।
ਫਿਰ ਸਾਨੂੰ ਜਿਵੇਂ
ਹੂੰ ਹੂੰ
ਐਕਸਪੀਰੀਅੰਸ ਸਰਟੀਫਿਕੇਟ ਚਾਹੀਦਾ ਹੁੰਦਾ ਨਾ ਮੇਨ।
ਇਲੈਕਟ੍ਰੀਸ਼ੀਅਨ ਦੀ ਲੋੜ ਹੈ, ਜਿਵੇਂ ਆਟੋ ਇਲੈਕਟ੍ਰੀਸ਼ੀਅਨ ਦੀ,
ਹੂੰ।
ਹਾਂਜੀ
ਰਾਈਟ, ਜਿਹੜਾ ਡਾਇਗਨੋਸ ਕਰਦੇ ਨੇਗੇ, ਰਾਈਟ, ਉਹ ਜਿਹੇ ਬੰਦਿਆਂ ਦੀ ਵੀ ਸਾਨੂੰ ਜ਼ਰੂਰਤ ਪੈਂਦੀ ਰਹਿੰਦੀ ਹੈਗੀ
ਹਾਂਜੀ
ਜਾਂ ਤੁਸੀਂ ਪਹਿਲਾਂ ਇੱਕ ਮਤਲਬ ਕਰਿਆ ਹੋਣਾ ਸਟੱਡੀ ਹੂੰ।
ਇੱਥੇ, ਰਾਈਟ। ਉਹ ਵੀ ਜੇ ਉਹਦੇ ਕੋਲੇ ਪ੍ਰੋਪਰ ਪੇਪਰ ਵਰਕ ਵਗੈਰਾ ਹੈਗਾ ਉਹਦਾ, ਰਾਈਟ, ਉਹਦਾ ਜਿਵੇਂ ਆਈਟੀਆਈ ਦਾ ਤਿੰਨ ਸਾਲ ਦਾ ਆਪਣਾ ਡਿਪਲੋਮਾ ਜਾਂ ਉਹਨੇ ਚਾਰ ਸਾਲ ਦੀ ਡਿਗਰੀ ਕਰੀ ਹੈ, ਜੋ ਵੀ ਉਹਨੇ ਕੀਤਾ, ਰਾਈਟ, ਉਹਦੇ ਨਾਲ ਐਕਸਪੀਰੀਅੰਸ ਸਰਟੀਫਿਕੇਟ ਲਾ ਕੇ ਤੇ।
ਹਾਂਜੀ ਜੀ।
ਤੁਸੀਂ ਅਪਲਾਈ ਕਰ ਸਕਦੇ ਹਾਂ।
ਡਨ ਆ ਬਾਈ। Your dad also watch.
Sat Sri Akal.